ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਜ਼ਿਕਰ ਤੁਹਾਡੇ ਨਾਲ ਸਾਂਝਾ ਕਰਾਂ। ਦਿੱਲੀ ਵਿੱਚ ਗੁਰਮੁਖ ਮਿੱਤਰ ਹਨ। ਉਹਨਾਂ ਦੀਆਂ ਦੋ ਬੱਚੀਆਂ ਹਨ, ਦੋਵੇਂ ਕਾਲਜ ਵਿੱਚ ਪੜ੍ਹਦੀਆਂ ਹਨ। ਕੁਝ ਕੁ ਸਾਲ ਪਹਿਲਾਂ ਦੀ ਗੱਲ ਹੈ, ਅਸੀਂ ਕੀਰਤਨ ਦੀ ਹਾਜ਼ਰੀ ਲਈ ਦਿੱਲੀ ਗਏ ਤੇ ਉਹ ਪਰਿਵਾਰ ਗੁਰਮੁਖ ਨੂੰ ਮਿਲਿਆ ਤੇ ਬੜੇ ਪਰੇਸ਼ਾਨ, ਅੱਖਾਂ ਭਰੀਆਂ। ਪਰੇਸ਼ਾਨੀ ਦਾ ਕਾਰਨ ਪੁੱਛਿਆ ਤਾਂ ਉਹ ਕਹਿਣ ਲੱਗੇ, ਮੇਰੀਆਂ ਦੋ ਜਵਾਨ ਬੱਚੀਆਂ ਹਨ। ਸਾਡੇ ਬਿਲਕੁਲ ਨਾਲ ਦੇ ਘਰ ਵਿੱਚ ਇੱਕ ਨੌਜਵਾਨ ਲੜਕਾ ਹੈ, ਉਹ ਕੁਝ ਬਦਮਾਸ਼ ਕਿਸਮ ਦਾ ਹੈ ਤੇ ਮੇਰੀਆਂ ਬੱਚੀਆਂ ਨੂੰ ਬਹੁਤ ਪਰੇਸ਼ਾਨ ਕਰਦਾ ਹੈ। ਇੱਥੋਂ ਤੱਕ ਕਿ ਬੱਚੀਆਂ ਦਾ ਘਰੋਂ ਨਿਕਲਣਾ ਔਖਾ ਹੋ ਗਿਆ ਹੈ। ਅਸੀਂ ਸ਼ਰਾਫਤ ਦੇ ਮਾਰੇ ਜਾਂ ਇਹ ਕਹਿ ਲਵੋ ਕਿ ਬੱਚੀਆਂ ਹਨ, ਕੁਝ ਕਰ ਨਹੀਂ ਸਕਦੇ। ਅਸੀਂ ਉਸਦੇ ਪਰਿਵਾਰ ਵਾਲੇ ਵੀ ਆਪਣੇ ਬਦਮਾਸ਼ ਬੱਚੇ ਪੁੱਤਰ ਦੀ ਪਿੱਠ ਠੋਕਦੇ ਹਨ, ਉਸ ਦੀ ਤਰਫਦਾਰੀ ਕਰਦੇ ਹਨ। ਸਾਨੂੰ ਰੋਜ਼ ਧਮਕੀਆਂ ਦਿੰਦੇ ਹਨ ਕਿ ਆਪਣੀ ਇੱਕ ਬੱਚੀ ਦਾ ਵਿਆਹ ਸਾਡੇ ਮੁੰਡੇ ਨਾਲ ਕਰ ਦੇਵੋ, ਉਹ ਬਦਮਾਸ਼ ਕਿਸਮ ਦਾ ਲੜਕਾ ਹੈ, ਸਿੱਖ ਹੋਣ ਦੇ ਬਾਵਜੂਦ ਕੇਸ ਕਤਲ ਕਰਵਾਏ ਹੋਏ ਹਨ, ਰੋਜ਼ ਸ਼ਰਾਬ ਪੀ ਕੇ ਬੜ੍ਹਕਾਂ ਮਾਰਦਾ ਹੈ। ਇੱਥੋਂ ਤੱਕ ਕਿ ਗਿਰੀ ਹੋਈ ਹਰਕਤ ਕਰਦੇ ਹਨ ਕਿ ਸਾਡੀ ਬੱਚੀ ਦੀ ਕਿਧਰੇ ਕੋਈ ਰਿਸ਼ਤੇ ਦੀ ਗੱਲ ਚੱਲਦੀ ਹੋਵੇ ਤਾਂ ਉਹ ਪਤਾ ਨਹੀਂ ਕਿਵੇਂ ਸੂਹ ਲੈ ਲੈਂਦੇ ਹਨ ਤੇ ਉੱਥੇ ਬੱਚਿਆਂ ਬਾਰੇ ਗਲਤ ਗੱਲਾਂ ਕਰਕੇ ਰਿਸ਼ਤਾ ਨਹੀਂ ਹੋਣ ਦਿੰਦੇ। ਅਸੀਂ ਬਹੁਤ ਪਰੇਸ਼ਾਨ ਹਾਂ, ਸਮਝ ਨਹੀਂ ਆਉਂਦੀ ਕੀ ਕਰੀਏ। ਨਾ ਮਕਾਨ ਛੱਡ ਸਕਦੇ ਹਾਂ, ਨਾ ਹੀ ਉਹਨਾਂ ਬਦਮਾਸ਼ਾਂ ਨਾਲ ਮੱਥਾ ਲਗਾ ਸਕਦੇ ਹਾਂ। ਧੀਆਂ ਦਾ ਧਨ ਹੈ, ਬਦਨਾਮੀ ਦੇ ਡਰ ਤੋਂ ਪੁਲਿਸ ਵਿੱਚ ਰਿਪੋਰਟ ਵੀ ਨਹੀਂ ਦੇ ਸਕਦੇ। ਡਰਦੇ ਹਾਂ ਕਿ ਉਹ ਬਦਮਾਸ਼ ਪਤਾ ਨਹੀਂ ਕੀ ਹਰਕਤ ਕਰ ਦੇਣ ਤੇ ਬਾਅਦ ਵਿੱਚ ਸਾਨੂੰ ਪਛਤਾਉਣਾ ਪਵੇ। ਗੁਰਮੁਖ ਨੇ ਜਦੋਂ ਸਾਰੀ ਗੱਲ ਸੁਣੀ ਤਾਂ ਗੁਰੂ ਦਾ ਕੁੱਕਰ ਬਣ ਕੇ ਬੇਨਤੀ ਕੀਤੀ ਕਿ ਤੁਸੀਂ ਭਾਵੇਂ ਸਾਰਾ ਪਰਿਵਾਰ ਰਲ ਕੇ ਪੰਜ ਪਾਠ ਸੁਖਮਨੀ ਸਾਹਿਬ ਜੀ ਦੇ ਰੋਜ਼ ਕਰੋ ਤੇ ਹਫ਼ਤੇ ਬਾਅਦ ਕਿਸੇ ਨਜ਼ਦੀਕ ਦੇ ਗੁਰੂ ਸਥਾਨ ਤੇ ਦੇਗ ਕਰਾ ਕੇ ਅਰਦਾਸ ਕਰੋ ਕਿ ਸਤਿਗੁਰ ਜੀ, ਤੁਸੀਂ ਤਾਂ ਆਪ ਨਾਰੀ ਦੀ ਇੱਜ਼ਤ ਦੀ ਰਾਖੀ ਕਰਦੇ ਹੋ, ਇਹ ਬੱਚੀਆਂ ਤੁਹਾਡੀਆਂ ਹਨ, ਇਹਨਾਂ ਦੀ ਆਪ ਹੀ ਰਾਖੀ ਕਰੋ।
ਇਹ ਮਸਲਾ ਆਪ ਹੀ ਹੱਲ ਕਰੋ। ਬੇਨਤੀ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਪੂਰਾ ਨਿਸ਼ਚੈ ਕਰਕੇ ਸੁਖਮਨੀ ਸਾਹਿਬ ਜੀ ਦੇ ਰੋਜ਼ ਦੇ ਪੰਜ ਪਾਠ ਕਰਨੇ ਸ਼ੁਰੂ ਕਰ ਦਿੱਤੇ। ਸੋਚ ਤੋਂ ਪਰੇ ਦੀ ਗੱਲ, ਇਸ ਬਾਣੀ ਨੇ ਪਤਾ ਨਹੀਂ ਕੀ ਲੀਲਾ ਰਚਾਈ ਜਾਂ ਕੀ ਚੋਜ ਬਣਿਆ, ਇਹ ਤਾਂ ਜਾਂ ਗੁਰੂ ਪਾਤਸ਼ਾਹ ਜਾਣਨ ਜਾਂ ਉਸ ਲੜਕੇ ਦੇ ਪਰਿਵਾਰ ਨੂੰ ਪਤਾ ਹੋਵੇਗਾ ਕਿ ਉਹਨਾਂ ਉੱਤੇ ਕੀ ਜ਼ੋਰ ਪਿਆ ਤੇ ਕਾਹਦਾ ਜ਼ੋਰ ਪਿਆ ਕਿ ਕੋਈ ਛੇ ਕੁ ਮਹੀਨੇ ਬਾਅਦ ਲੜਕੀਆਂ ਦੇ ਮਾਤਾ ਪਿਤਾ ਖੁਸ਼ੀ-ਖੁਸ਼ੀ ਆਏ ਤੇ ਕਹਿਣ ਲੱਗੇ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਸਦਕਾ ਪਤਾ ਨਹੀਂ ਉਸ ਪਰਿਵਾਰ ਦਾ ਮੂੰਹ ਹੀ ਦੂਜੇ ਪਾਸੇ ਮੁੜ ਗਿਆ ਹੈ। ਹੁਣ ਤਾਂ ਜੇ ਕਿਧਰੇ ਰਿਸ਼ਤੇ ਦੀ ਜਾਂ ਰਸਤੇ ਵਿੱਚ ਉਹ ਲੜਕਾ ਸਾਡੀਆਂ ਬੱਚੀਆਂ ਨੂੰ ਵੇਖ ਵੀ ਲਵੇ ਤਾਂ ਆਪੇ ਹੀ ਸੜਕ ਦੀ ਦੂਜੀ ਸਾਈਡ ਤੇ ਹੋ ਜਾਂਦਾ ਹੈ। ਉਹ ਕਹਿਣ ਲੱਗੇ, ਸਾਨੂੰ ਤਾਂ ਆਪ ਇਹ ਸਭ ਲੀਲਾ ਸਮਝ ਨਹੀਂ ਆ ਰਹੀ, ਇਹ ਕੀ ਵਾਪਰ ਗਿਆ। ਜਿਹੜਾ ਲੜਕਾ ਕਈ ਸਾਲਾਂ ਤੋਂ ਬੱਚਿਆਂ ਨੂੰ ਇੰਨਾ ਪਰੇਸ਼ਾਨ ਕਰ ਰਿਹਾ ਸੀ, ਉਸ ਦਾ ਖਿਆਲ ਉਧਰੋਂ ਵੀ ਮੁੜ ਗਿਆ। ਜਦੋਂ ਗੁਰਮੁਖ ਨੇ ਅਸੀਂ ਉਸ ਪਾਤਸ਼ਾਹ ਦੀ ਲੀਲਾ ਨੂੰ ਰਮਜ ਨੂੰ ਸਮਝ ਨਾ ਸਕੇ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਵਡਿਆਈ ਹੀ ਹੈ, ਇਹ ਸਾਰੇ ਕਾਰਜ ਸਿੱਧ ਕਰ ਦਿੰਦੀ ਹੈ। ਕੁਝ ਕੁ ਸਮਾਂ ਬਾਅਦ ਉਹ ਫਿਰ ਉਸ ਗੁਰਮੁਖ ਨੂੰ ਮਿਲੇ ਤੇ ਉਹਨਾਂ ਦੱਸਿਆ ਕਿ ਉਹਨਾਂ ਦੀਆਂ ਦੋਹਾਂ ਬੱਚੀਆਂ ਦਾ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਬਹੁਤ ਚੰਗੇ ਗੁਰਸਿੱਖਾਂ ਦੇ ਘਰ ਵਿੱਚ ਮੇਲ ਕਰਵਾ ਦਿੱਤਾ ਹੈ। ਦੋਵਾਂ ਬੱਚੀਆਂ ਦੀ ਸ਼ਾਦੀ ਹੋ ਗਈ ਤੇ ਦੋਵੇਂ ਬੱਚੀਆਂ ਆਪਣੇ ਘਰਾਂ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੀਆਂ ਹਨ। ਕਹਿਣ ਲੱਗੇ ਕਿ ਸਾਡੀ ਸਮਝ ਵਿੱਚ ਹੀ ਨਹੀਂ ਆਉਂਦਾ ਕਿ ਉਹ ਲੜਕਾ ਹੁਣ ਕਦੀ ਸਾਹਮਣੇ ਹੀ ਨਹੀਂ ਆਇਆ। ਉਹਨਾਂ ਦੀ ਇਹ ਸਾਰੀ ਗੱਲ ਸੁਣ ਕੇ ਬਾਣੀ ਪ੍ਰਤੀ ਸ਼ਰਧਾ ਪਿਆਰ ਹੋਰ ਵੱਧ ਗਿਆ ਤੇ ਗੁਰਮੁਖ ਨੂੰ ਇਹ ਪੱਕਾ ਯਕੀਨ ਹੋ ਗਿਆ ਕਿ ਗੁਰ ਸੁਖਮਨੀ ਸਾਹਿਬ ਜੀ ਦੀ ਬਾਣੀ ਕਿਸੇ ਦੂਸਰੇ ਦੇ ਸਰੀਰ ਦੇ ਮਨ ਦੇ ਖਿਆਲਾਂ ਨੂੰ ਵੀ ਬਦਲਾਉਣ ਵਿੱਚ ਸਮਰੱਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।